ਸੋ ਪੂਰਾ ਮਤਾ ਜਦੋਂ ਪੜ੍ਹਿਆ, ਇੱਕ ਚੀਜ਼ ਧਿਆਨ 'ਚ ਲਿਆਂਦੀ ਆ ਵੀ ਜਿਹੜਾ ਸਰਪੰਚ ਦੀ ਮਨਸ਼ਾ ਦੇਖੋ ਵੀ ਜਿਹੜਾ ਅਸੀਂ ਬੜਾ ਸਤਿਕਾਰ ਨਾਲ ਕਹਿੰਦੇ ਆ, ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਦਾ ਨਾਮ ਸੰਬੋਧਿਤ ਕਰਦੇ ਆ, ਤੇ ਇਹਨੇ ਮਤੇ ਦੇ ਵਿੱਚ ਲਿਖਿਆ ਵੀ ਜਿਹੜਾ ਗੁਰਦੁਆਰਾ ਸਾਹਿਬ ਰਵਿਦਾਸ, ਇਕੱਲਾ ਰਵਿਦਾਸ ਲਿਖਿਆ ਨੇ, ਨਾ ਉਹਨਾਂ ਨਾਲ ਗੁਰੂ ਲਾਇਆ, ਨਾ ਜਗਤ ਗੁਰੂ ਲਾਇਆ, ਨਾ ਸਤਿਗੁਰੂ ਲਾਇਆ। ਉਹਦੀ ਮਨਸ਼ਾ ਦੇਖੋ ਬੰਦੇ ਸਰਪੰਚ ਦੀ ਵੀ ਜਿਹੜਾ ਸੈਕਟਰੀ ਨੇ ਚਾਹੇ ਮਤਾ ਪੜ੍ਹਿਆ, ਪਰ ਉਸ ਤੋਂ ਬਾਅਦ ਸੈਕਟਰੀ ਦੇ ਮਤੇ ਤੋਂ ਪਾਉਣ ਤੋਂ ਬਾਅਦ ਸਰਪੰਚ ਦੀ ਜ਼ਿੰਮੇਵਾਰੀ ਬਣਦੀ ਹੈ, ਮੁਖੀਆ ਉਹ ਆ ਵੀ ਪੂਰਾ ਮਤਾ ਪੜ੍ਹ ਕੇ, ਕਿਉਂਕਿ ਇਹ ਪੰਚਾਂ ਦੀ ਜ਼ਿੰਮੇਵਾਰੀ ਨਹੀਂ ਹੁੰਦੀ, ਇਹ ਸਰਪੰਚ ਦੀ ਜ਼ਿੰਮੇਵਾਰੀ ਹੁੰਦੀ ਆ ਵੀ ਮਤੇ ਨੂੰ ਪੂਰਾ ਪੜ੍ਹਨਾ ਵੀ ਇਹ ਮਤੇ ਵਿੱਚ ਕੀ ਲਿਖਿਆ, ਸਾਡੀ ਜਿਹੜੀ ਆਸਥਾ ਨੂੰ ਇਹਨੇ ਠੇਸ ਪਹੁੰਚਾਈ ਜੇ ਤੇ ਇਕੱਲਾ ਰਵਿਦਾਸ ਮਹਾਰਾਜ ਲਿਖਿਆ ਇਹਨਾਂ ਨੇ, ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਲਿਖਿਆ। ਇਹਦੇ ਉੱਪਰ ਜਿਹੜੀ Guru Ravidas tiger force ਵੱਲੋਂ, ਹੋਰ ਜਥੇਬੰਦੀ ਵੱਲੋਂ ਅਤੇ ਸਮੁੱਚੇ ਸੰਤ ਸਮਾਜ ਵੱਲੋਂ ਵੀ ਅਤੇ ਸਾਰਿਆਂ ਨੂੰ ਨਾਲ ਲੈ ਕੇ ਜਿਹੜਾ ਇੱਥੇ ਉੱਪਰ ਬੇਅਦਬੀ ਦਾ ਜਿਹੜਾ ਪਰਚਾ ਆਇਆ, ਜਿਹੜਾ ਸਾਡੀ ਧਾਰਮਿਕ ਆਸਥਾ ਨੂੰ ਠੇਸ ਪਹੁੰਚੀ ਆ, ਉਹ 24 ਘੰਟਿਆਂ ਦੇ ਵਿੱਚ ਜਿਹੜਾ ਇੱਥੇ ਸਰਪੰਚ ਤੇ ਅਤੇ ਜਿਨ੍ਹਾਂ ਨੇ ਸਾਈਨ ਕੀਤੇ ਅਤੇ ਜਿਹੜੇ ਸੈਕਟਰੀ ਨੇ ਸਾਈਨ ਕੀਤੇ, ਉਹ ਆਪਾਂ ਮੁਕੱਦਮਾ ਦਰਜ ਕਰਾਂਗੇ। ਅਤੇ ਉਸ ਤੋਂ ਬਾਅਦ 6 ਦਿਨਾਂ ਬਾਅਦ ਇੱਕ ਹੋਰ ਮਤਾ ਪਾਇਆ, ਜਿਸ ਵਿੱਚ ਕਿਹਾ ਵੀ ਇਹ ਗੁਰੂ ਘਰ ਦੀ ਆੜ ਦੇ ਵਿੱਚ ਉੱਥੇ ਇਹਨਾਂ ਨੇ ਜਿਹੜਾ ਲਿਖਿਆ, ਉੱਥੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਲਿਖ ਦਿੱਤੇ ਜਾਣ। ਪਹਿਲੇ ਜਨੇ ਇਕੱਲਾ ਰਵਿਦਾਸ, ਫਿਰ ਦੂਜੇ 'ਚ ਮਤੇ 'ਚ 6 ਦਿਨਾਂ ਬਾਅਦ ਮਤਾ ਪਾਇਆ ਵੀ ਇਹ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਗੁਰੂ ਘਰ ਦੀ ਆੜ ਦੇ ਵਿੱਚ ਜਿਹੜਾ ਇੱਥੇ ਨਜਾਇਜ਼ ਕਬਜ਼ਾ। ਦੇਖੋ, ਜਿਹੜੇ ਬੰਦੇ ਨੇ ਪੰਚ ਨੇ ਵੀ ਸਾਈਨ ਕੀਤੇ ਉਹਨਾਂ ਦੇ ਦੋ ਜਾਂ ਇੱਕ ਜਾਂ ਬੰਦਾ ਉਹ ਵੀ ਸਾਡੇ ਰਵਿਦਾਸੀਆ ਸਮਾਜ ਨਾਲ ਸੰਬੰਧ ਰੱਖਦਾ ਹੋਣਾ, ਐਸਸੀ ਭਾਈਚਾਰੇ ਨਾਲ ਸੰਬੰਧ ਰੱਖਦਾ ਹੋਣਾ, ਵੀ ਜਿਹੜੇ ਗੁਰੂ ਘਰ ਬਣਦੇ ਆ ਇਹ ਕਿਸੇ ਦੀ ਪ੍ਰਾਪਰਟੀ ਜਾਂ ਖਰੀਦ ਨਹੀਂ ਹੁੰਦੀ। ਇਹ ਜਿੰਨੀਆਂ ਪਿੰਡਾਂ ਵਿੱਚ ਸ਼ਾਮਲਾਟਾ ਜਗ੍ਹਾ ਹੁੰਦੀਆਂ ਜਾਂ ਜਿਹੜੀਆਂ ਬੇਜ਼ਮੀਨੀਆਂ ਜਗ੍ਹਾ ਹੁੰਦੀਆਂ, ਜਿੰਨੇ ਪੰਜਾਬ ਦੇ ਵਿੱਚ ਆਪਾਂ ਰਿਕਾਰਡ ਕਢਾ ਲਈਏ, ਸਾਡੇ ਕੋਲ ਆਰਟੀਆਈ ਪਾ ਕੇ ਮੈਂ ਪੂਰੇ ਪੰਜਾਬ ਦੇ ਹਰ ਜ਼ਿਲ੍ਹੇ ਦਾ ਰਿਕਾਰਡ ਕਢਾਇਆ, ਜਿੱਥੇ ਵੀ ਕੋਈ ਮਸਜਿਦ ਆ, ਮੰਦਿਰ ਆ, ਚਰਚ ਆ, ਚਾਹੇ ਗੁਰੂ ਘਰ ਆ, ਕੁਛ ਵੀ ਹੈਗਾ, ਉਹ ਜਿਹੜੀਆਂ ਸ਼ਾਮਲਾਟਾਂ ਆਪਣੀਆਂ ਪੰਜਾਬ ਦੀ ਤਰ੍ਹਾਂ ਦੀਆਂ ਉਹਨਾਂ ਦੇ ਉੱਪਰ ਹੀ ਬਣੇ ਜਾਂਦੇ ਆ। ਪਰ ਇੱਥੇ ਪਹਿਲੀ ਵਾਰੀ ਹੋਇਆ ਵੀ 29 28 ਏਕੜ ਜ਼ਮੀਨ, 28 ਦੇ ਵਿੱਚੋਂ 15 ਏਕੜ ਜ਼ਮੀਨ ਦੇ ਵਿੱਚ ਜਿਹੜੇ ਪੰਚਾਂ ਨੇ ਸਾਈਨ ਵੀ ਕੀਤੇ ਆ, ਇੱਕ ਨੇ ਤਾਂ ਡਰਦੇ ਨੇ ਉਹ ਦੇਖਿਆ ਜਦੋਂ ਆਪਾਂ ਬੜੇ ਗੌਰ ਦੇ ਨਾਲ ਮੋਹਰ ਨਹੀਂ ਲਾਈ, ਮੋਹਰ ਤੋਂ ਬਿਨਾਂ ਉਹਨੇ ਬੰਦੇ ਨਾਂ ਲਿਖਿਆ ਤੇ ਉਹ ਪਟਵਾਰਖਾਨਾ ਜਿਹੜਾ ਹੁੰਦਾ ਉਹ ਕੀ ਹੁੰਦਾ, ਉਹ ਵੀ ਸ਼ਾਮਲਾਟ ਹੀ ਹੁੰਦਾ ਨਾ, ਉਹ ਪਟਵਾਰਖਾਨੇ ਦੇ ਉੱਪਰ ਆਪਣੀ ਕੋਠੀ ਪਾਈ ਆ। ਤੇ ਹੋਰ ਕਈ ਸਾਥੀਆਂ ਨੇ ਇੱਥੇ ਪਿੰਡ ਦੇ ਵਿੱਚ 15 ਏਕੜ ਜ਼ਮੀਨ ਕਹਿਣਾ ਹੁੰਦੀ ਆ ਮੂੰਹ ਵੀ 28 ਦੇ ਵਿੱਚੋਂ 15 ਕੱਢਦੀ ਰਹਿ ਕਿੰਨਾ ਗਿਆ, ਵੀ ਸਾਰੀ ਜ਼ਮੀਨ ਦਾ ਇਹਨਾਂ ਨੇ ਕਬਜ਼ਾ ਕਰ ਲਿਆ। ਤੇ ਸਰਪੰਚ ਨੂੰ ਦਿਸੀ ਕਿਹੜੀ ਜਗ੍ਹਾ? ਆਹੀ ਜਗ੍ਹਾ ਦਿਸੀ ਹੈ ਜਿਹੜੀ ਗੁਰੂ ਰਵਿਦਾਸ ਮਹਾਰਾਜ ਦੇ ਨਾਲ ਲੱਗਦੀ ਹੈ। ਹੁਣ ਜਿੱਥੇ ਸੰਗਤ ਜ਼ਿਆਦਾ ਵਧੀ ਹੋਵੇ, ਜਿੱਥੇ ਸ਼ੈੱਡ ਪਈ ਹੈ, ਅਗਲੇ ਕਹਿੰਦੇ ਵੀ ਯਾਰ ਹੋਰ ਸੰਗਤ ਵੱਧਦੀ ਆ, ਉਹਨਾਂ ਨੂੰ ਇੱਥੇ ਪ੍ਰੋਗਰਾਮ ਕਰਨ ਦਾ, ਸਮਾਗਮ ਕਰਨ ਦੀ ਸੰਗਤ ਵੱਧ ਜਾਵੇ, ਬੰਦਾ ਕਿੱਥੇ ਜਾਊਗਾ? ਜਿਹੜੀ ਨਾਲ ਜਗ੍ਹਾ ਲੱਗੀ ਆ, ਜੇਕਰ ਉਹਦੀ ਸ਼ੈੱਡ ਪੈ ਜਾਂਦੀ, ਚਾਰ ਦੀਵਾਰੀ ਹੋ ਜਾਂਦੀ, ਇਹਦੇ ਨਾਲ ਮੇਲ ਖਾਂਦੀ, ਤਾਂ ਕਿੱਡੀ ਕੁ ਵੱਡੀ ਗੱਲ ਸੀ। ਪਰ ਗੱਲ ਉਹ ਹੁੰਦੀ ਆ ਵੀ ਜਿਹੜਾ ਪੁਲਿਸ ਪ੍ਰਸ਼ਾਸਨ ਵੀ ਇੰਨੀ ਫੋਰਸ ਲਾ ਕੇ ਲੱਗਾ, ਇੱਦਾਂ ਲੱਗਦਾ ਜਿੱਦਾਂ ਇਹਨਾਂ ਨੂੰ ਪ੍ਰਧਾਨ ਮੰਤਰੀ ਨੇ, ਖਰੇ ਮੁੱਖ ਮੰਤਰੀ ਮੌਜੂਦਾ ਜਿਹੜੇ ਭਗਵੰਤ ਮਾਨ ਨੇ ਫੋਨ ਕਰਕੇ ਕਿਹਾ ਵੀ ਆਪਾਂ ਨੂੰ ਹੁਣੀ ਕਬਜ਼ਾ ਚਾਹੀਦਾ, ਵੀ ਇੱਥੇ ਬਹੁਤ ਸੋਨੇ ਦੀ ਕੋਈ ਲੱਗਦਾ ਵੀ ਬੜੀ ਆਪਣਾ ਕੀ ਕਹਿੰਦੇ ਖਾਈ ਆ, ਇੱਥੇ ਖੱਡਾਂ ਪਈਆਂ ਵੀ ਉਹ ਸੋਨਾ ਕੱਢਣਾ, ਜਿਹੜੀ ਇੰਨੇ ਡੀਐਸਪੀ ਤੇ ਫੋਰਸ ਲਾਤੀ ਆ। ਪਰ ਅਫਸੋਸ ਦੀ ਗੱਲ ਆ ਵੀ ਇਹ ਸਾਡੇ ਸਮਾਜ ਨਾਲ ਜਿਹੜਾ ਅਤਿਆਚਾਰ ਹੁੰਦਾ, ਇਹਦੇ ਵਾਸਤੇ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ, ਮੈਂ ਸੰਤ ਸਮਾਜ ਨੂੰ ਵੀ ਕੱਲ੍ਹ ਸਾਰਿਆਂ ਨੂੰ ਫੋਨ ਕਰੂੰਗਾ, ਉਹਨਾਂ ਦੇ ਧਿਆਨ ਵੀ ਲਿਆਉਂਗਾ ਵੀ ਆਪਾਂ ਇਸ ਮੁੱਦੇ ਨੂੰ ਕੋਈ ਪਾਰਟੀ ਨਹੀਂ, ਇਹਨੂੰ ਇੱਕ ਧਾਰਮਿਕ ਮੁੱਦਾ ਬਣਾਈਏ, ਕਿਉਂਕਿ ਇਹ ਗੁਰੂ ਰਵਿਦਾਸ ਮਹਾਰਾਜ ਦੇ ਨਾਲ ਜਿਹੜੀ ਉਹਨਾਂ ਦੇ ਜਿਹੜੇ ਲੋਕੀ ਮੰਨਦੇ ਆ, ਹਰ ਪਾਰਟੀਆਂ ਦੇ ਵਿੱਚ ਆਪਣੇ ਸਮਾਜ ਦੇ ਲੋਕ ਆ, ਉਹਨਾਂ ਨੂੰ ਵੀ ਜਗਾਵਾਂਗੇ ਜਿਹੜੇ ਸੁੱਤੇ ਪਏ ਕੁੰਭਕਰਨ ਦੀ ਨੀਂਦ, ਵੀ ਇਹ ਜਿਹੜਾ ਗੁਰੂ ਘਰ, ਇਹ ਨਹੀਂ ਵੀ ਜੇ ਹੁਣ ਤੁਸੀਂ ਕਹੋਗੇ ਵੀ ਗੁਰੂ ਘਰ ਦੀ ਕੰਧ ਹੀ ਤੋੜਨੀ ਆ ਤੇ ਤਾਂ ਹੀ ਅਸੀਂ ਆਉਣਾ। ਜਿਹੜੀ ਜਗ੍ਹਾ ਉਹਨਾਂ ਨੇ ਕਵਰ ਕੀਤੀ 2-4 ਸਾਲ ਤੋਂ, ਉਹ ਵੀ ਇਹ ਗੁਰੂ ਘਰ ਦੇ ਨਾਲ ਹੀ ਲੱਗਦੀ ਸੀ ਤੇ ਫਰਦ ਵਿੱਚ ਹੀ ਲੱਗਦੀ ਸੀ। ਸੋ ਆਪਣੇ ਸਮੁੱਚੇ ਸਮਾਜ ਦਾ ਫਰਜ਼ ਬਣਦਾ, ਹਰ ਜਥੇਬੰਦੀ ਦਾ, ਜਿਹਨੂੰ ਵੀ ਕੋਈ ਮੰਨਦਾ, ਉਹ ਸਾਰਿਆਂ ਦਾ ਫਰਜ਼ ਬਣਦਾ ਵੀ ਆਪਾਂ ਇੱਕ ਝੰਡੇ ਥੱਲੇ, ਇੱਕ ਬੈਨਰ ਥੱਲੇ ਇਕੱਠੇ ਹੋ ਕੇ ਇਸ ਗੁਰੂ ਘਰ ਦੀ ਜਿਹੜੀ ਜਗ੍ਹਾ ਜਿਹੜੀ ਆ, ਇਹਨੇ ਪੁਲਿਸ ਪ੍ਰਸ਼ਾਸਨ ਤੇ ਜਿਹੜਾ ਡੀਸੀ ਜਲੰਧਰ, ਉਹਨਾਂ ਨੂੰ ਵੀ ਫੋਨ ਕੀਤਾ ਸੀ। ਉਹ ਕਹਿੰਦੇ ਜੀ ਮੈਨੂੰ ਇਹ ਗੱਲ ਦਾ ਪਤਾ ਨਹੀਂ, ਮੈਂ ਦੇਖਦਾ ਜੀ, ਨੋਟਿਸ ਲੈਂਦਾ ਜੀ। ਸੋ ਦੇਖੋ, ਇੱਕ ਜ਼ਿਲ੍ਹੇ ਦਾ ਮੁਖੀ ਜੇ ਡੀਸੀ ਇਹ ਕਵੇ ਵੀ ਹੱਲੇ ਮੈਨੂੰ ਕੇਸ ਦਾ ਪਤਾ ਨਹੀਂ, ਪੂਰੇ ਪੰਜਾਬ ਦੇ ਵਿੱਚ ਵੀਡੀਓ ਵਾਇਰਲ ਹੋ ਗਈ ਬਿਨਾਂ ਡੀਸੀ ਦੇ ਆਰਡਰਾਂ ਤੋਂ ਜਾਂ ਬਿਨਾਂ ਡੀਸੀ ਦੇ ਧਿਆਨ 'ਚ ਲੈਣ ਦਾ। ਬੀਡੀਪੀਓ ਦੀ ਇੰਨੀ ਪਾਵਰ ਹੁੰਦੀ ਹੈ ਜਾਂ ਡੀਡੀਪੀਓ ਦੀ ਇੰਨੀ ਪਾਵਰ ਹੁੰਦੀ ਆ ਵੀ ਇਹ ਮਸਲੇ ਨੂੰ ਆਪਾਂ ਇੰਨੀ ਫੋਰਸ ਲਾਣੀ? ਜੇਕਰ ਬੀਡੀਓ ਨੇ ਲਿਖਿਆ ਹੋਊਗਾ ਤੇ ਉਹ ਪਹਿਲਾਂ ਜਾਣਾ ਕਿਹਨੂੰ ਕੋਲ? ਡੀਡੀਪੀਓ ਨੂੰ। ਡੀਡੀਪੀਓ ਨੇ ਗਾਂਹ ਕਿਹਨੂੰ ਪੈਣਾ? ਏਡੀਸੀ ਡਿਵੈਲਪਮੈਂਟ ਨੂੰ। ਏਡੀਸੀ ਡਿਵੈਲਪਮੈਂਟ ਨੇ ਆ ਡੀਸੀ ਦੀ ਸਲਾਹ ਲੈਣੀ ਵੀ ਆਪਾਂ ਫੋਰਸ ਜਿਹੜੀ ਆ ਇਸ ਕੰਮ ਨੂੰ ਜਾਂਦੀ ਆ। ਪਰ ਉਹਨਾਂ ਨੇ ਕਿਸੇ ਨੇ ਗੌਰ ਹੀ ਨਹੀਂ ਕੀਤਾ ਵੀ ਮਸਲਾ ਜਿਹੜਾ ਗੁਰੂ ਘਰ ਦਾ, ਗੁਰੂ ਰਵਿਦਾਸ ਮਹਾਰਾਜ ਦਾ ਹੋਣਾ, ਵੀ ਇੰਨੀ ਵੱਡੀ ਮੈਜੋਰਟੀ ਆਪਾਂ ਸਮਾਜ ਬੈਠਾ, ਉਹਨਾਂ ਨੇ ਮਾਮੂਲੀ ਗੱਲ ਸਮਝੀ ਹੈ, ਲੋਕਾਂ ਨੇ ਕਿਹੜਾ ਰੌਲਾ ਪਾਉਣਾ, ਫੋਰਸ ਲਾ ਦਈਏ, ਘਰਾਂ 'ਚ ਇਹਨਾਂ ਨੂੰ ਨਜ਼ਰਬੰਦ ਕਰ ਦਈਏ, ਗੱਲ ਖਤਮ ਹੈ। ਪਰ ਗੱਲ ਇਹ ਖਤਮ ਨਹੀਂ ਹੋਣੀ। ਆਪਾਂ ਇਹਨਾਂ ਨਾਲ ਵਾਅਦਾ ਵੀ ਕਰਦੇ ਹਾਂ, ਸਾਰਿਆਂ ਨੂੰ ਰਲ ਮਿਲ ਕੇ ਸਾਰਿਆਂ ਨੂੰ ਕਹਾਂਗੇ ਵੀ ਜਿਹੜੀ ਜਗ੍ਹਾ ਦੇ ਉੱਪਰ ਨਜਾਇਜ਼ ਕਬਜ਼ਾ ਕੀਤਾ ਇਹਨਾਂ ਨੇ, ਪ੍ਰਸ਼ਾਸਨ ਨੇ ਤੇ ਡੀਸੀ ਸਾਹਿਬ ਦੇ ਹੁਕਮਾਂ ਦੇ ਨਾਲ ਸਾਰੇ ਸਿਵਲ ਪ੍ਰਸ਼ਾਸਨ ਨੇ, ਇਹ ਜਗ੍ਹਾ ਦੁਬਾਰਾ ਲਿਆ ਕੇ ਇੱਥੇ ਜਿਹੜਾ ਨਿਸ਼ਾਨ ਸਾਹਿਬ ਆ ਗੁਰੂ ਰਵਿਦਾਸ ਮਹਾਰਾਜ ਦਾ ਲਾ ਕੇ ਇਹ ਜਗ੍ਹਾ ਵੀ ਕਵਰ ਕੀਤੀ ਜਾਊਗੀ, ਤਾਂ ਹੀ ਆਪਣੇ ਸਮਾਜ ਦੀ ਜਿਹੜੀ ਜਿੱਤ ਹੋਣੀ। ਮੈਂ ਇੰਨੀ ਬੇਨਤੀ ਕਰਦਾ ਹੋਇਆ, ਸਾਰਿਆਂ ਨੂੰ ਬੇਨਤੀ ਕਰਦਾ ਨਗਰ ਨੂੰ, ਕਿਉਂਕਿ ਗੱਲ ਚੱਲਣੀ ਤੁਹਾਡੇ ਪਿੰਡ ਤੋਂ, ਧੁਲੇਤੇ ਤੋਂ। ਕੋਈ ਇਹ ਨਾ ਸੋਚੇ ਮੈਂ ਸਰਪੰਚ ਨਾਲ ਜੁੜਿਆ ਜਾਂ ਕਿਸੇ ਨਾਲ ਜੁੜਿਆ, ਪਰ ਮੁੱਦਾ ਇਹ ਬਣਦਾ ਸਮਾਜ ਦਾ। ਸੋ ਆਪਣੇ ਗੁਰੂਆਂ ਦਾ, ਰਹਿਬਰਾਂ ਦਾ, ਉਹਨਾਂ ਦੇ ਸਨਮਾਨ ਦੀ ਗੱਲ ਆ ਤੇ ਇਹਦੀ ਲੜਾਈ ਵਾਸਤੇ ਆਪਾਂ ਸਾਰੇ ਜਿਹੜੇ ਆ ਰਲ ਮਿਲ ਕੇ ਅੱਗੇ ਚੱਲੀਏ। ਜੇਲ੍ਹਾਂ ਤੋਂ ਕੋਈ ਡਰਦਾ ਨਹੀਂ, ਪਰ ਆਪਾਂ ਇਹ ਗੱਲ ਕਰਦੇ ਆ ਵੀ ਜਿਹਨੂੰ ਕਾਨੂੰਨ ਪਤਾ ਬਾਬਾ ਸਾਹਿਬ ਦਾ, ਉਹਨੂੰ ਕਿਸੇ ਦਾ ਖੌਫ ਨਹੀਂ ਹੈਗਾ। ਸੋ ਆਪਾਂ ਆਪਣੀ ਫੋਰਸ ਵੱਲੋਂ ਸਾਰੇ ਸਮਾਜ ਨੂੰ, ਹਰ ਪਾਰਟੀ ਦੇ ਆਗੂ ਨੂੰ ਕਹਾਂਗੇ ਵੀ ਇਹ ਮੁੱਦੇ ਨੂੰ ਉੱਪਰ ਚੁੱਕ ਕੇ ਇਹ ਜ਼ਮੀਨ ਜਿਹੜੀ ਦੁਬਾਰਾ ਬਚਾਈਏ। ਸਾਰਿਆਂ ਨੂੰ ਇੰਨੀ ਬੇਨਤੀ ਕਰਦਾ ਹੋਇਆ ਸਾਰਿਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।
ਜੈ ਗੁਰਦੇਵ, ਧੰਨ ਗੁਰਦੇਵ।
ਅੱਜ ਸਾਡੇ ਪਿੰਡ ਧੁਲੇਤਾ ਵਿਖੇ ਸ਼੍ਰੀ ਸਾਡੇ Guru Ravidas Tiger Force ਪ੍ਰਧਾਨ Jassi Talhan ਜੀ ਸਾਡੇ ਦਰਮਿਆਨ ਪਹੁੰਚੇ ਨੇ। ਉਹਨਾਂ ਨੇ ਸਾਰਾ ਜਿਹੜਾ ਮਸਲਾ ਅੱਜ ਦਾ ਜਿਹੜਾ ਉਹ ਆਪਣੇ ਧਿਆਨ ਦੇ ਵਿੱਚ ਲੈ ਕੇ ਆਂਦਾ ਵੀ ਕਿਸ ਤਰ੍ਹਾਂ ਜੋ ਗੁਰੂ ਘਰ ਦੇ ਵਿੱਚ ਜੋ ਦੀਵਾਰਾਂ ਢਾਈਆਂ ਗਈਆਂ ਔਰ ਜੋ ਵੀ ਇੱਥੇ ਮਸਲਾ ਬਣਿਆ, ਸਾਰਾ ਇਹਨਾਂ ਦੇ ਧਿਆਨ ਦੇ ਵਿੱਚ ਆ ਗਿਆ ਹੈ। ਔਰ ਅਸੀਂ ਸਾਰੀ ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਜਿੱਦਾਂ ਵੀ ਇਹ ਕਹਿਣਗੇ, ਆਪਾਂ ਉਸ ਹਿਸਾਬ ਨਾਲ ਹੀ ਇਹਨਾਂ ਦਾ ਜਿਹੜਾ ਸਾਥ ਦੇਣਾ ਹੈ। ਔਰ ਆਉਣ ਵਾਲੇ ਟਾਈਮ ਦੇ ਵਿੱਚ ਸਾਰੀ ਸੰਗਤ ਨੂੰ ਬੇਨਤੀ ਆ ਵੀ ਆਪਾਂ ਸਾਰੇ ਇਕੱਠ ਕਰਕੇ ਜਿੱਦਾਂ ਵੀ ਸਾਡੇ ਜਿਹੜੇ ਸਮਾਜ ਦੇ ਆਗੂ ਆ ਉਹ ਕਹਿਣਗੇ, ਆਪਾਂ ਉਹਨਾਂ ਦਾ ਵੱਧ ਤੋਂ ਵੱਧ ਸਾਥ ਦਈਏ।
ਸੋ ਸਭ ਤੋਂ ਪਹਿਲਾਂ ਸਾਰੇ ਸਤਿਕਾਰਯੋਗ ਸਾਥੀਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਸੋ ਅੱਜ ਅਸੀਂ ਗੁਰਾਇਆ ਹਲਕੇ ਦੇ ਅਧੀਨ ਪਿੰਡ ਧੁਲੇਤੇ ਵਿੱਚ ਜਿਹੜਾ ਪਹੁੰਚੇ ਹਾਂ, ਕਿਉਂਕਿ ਜਦੋਂ ਸਾਨੂੰ ਇਹ ਮਸਲਾ ਇੱਕ ਵੀਡੀਓ ਵਾਇਰਲ ਹੋਈ ਸੀ ਤੇ ਸਾਡੇ ਬਾਹਰਲੇ ਸਾਥੀ ਜਿਹੜੇ ਰਣਜੀਤ ਕੁਮਾਰ, ਉਹਨਾਂ ਨੇ ਵੀ ਸਾਨੂੰ ਜਿਹੜਾ ਵੀਡੀਓ ਕਲਿੱਪ ਭੇਜਿਆ। ਸੋ ਪਿੰਡ ਦੇ ਵਿੱਚੋਂ ਹੀ ਫੋਨ ਆਇਆ ਸੀਗਾ ਤੇ ਉਸੇ ਵੇਲੇ ਆਪਾਂ ਜਿਹੜੇ ਆ ਸਾਡੇ ਚੇਅਰਮੈਨ ਸਾਹਿਬ ਐਸਸੀ ਕਮਿਸ਼ਨ ਦੇ ਜਿਹੜੇ ਸਰਦਾਰ ਗੜੀ ਸਾਹਿਬ, ਉਹਨਾਂ ਦੇ ਧਿਆਨ ਵਿੱਚ ਲਿਆਂਦਾ ਤੇ ਉਹਨਾਂ ਨੇ ਤੁਰੰਤ ਜਿਹੜਾ ਉਹ ਨੋਟਿਸ ਜਿਹੜਾ ਕੱਢੇ ਗਏ ਜਿਹੜੇ ਡੀਐਸਪੀ ਫਿਲੌਰ ਆ, ਉਹਨਾਂ ਨੂੰ ਜਿਹੜਾ 26 ਤਰੀਕ ਨੂੰ ਜਿਹੜਾ ਇਸ ਘਟਨਾ ਦਾ ਕਾਰਜਕ੍ਰਮ ਬਾਰੇ ਪੁੱਛਿਆ। ਸੋ ਆਪਾਂ ਵੀ ਦੇਖੋ ਖੜ੍ਹੇ ਆ ਇੱਥੇ, ਗੁਰੂ ਘਰ ਬਣਿਆ, ਸ਼ੈੱਡ ਵੀ ਬਣੀ ਆ ਬੜੀ ਪੁਰਾਣੀ, 2017 ਤੋਂ ਜਿਹੜੀ ਇਹ ਸ਼ੈੱਡ ਦੀ ਉਸਾਰੀ ਕੀਤੀ ਗਈ ਆ। ਇਸ ਗੁਰੂ ਘਰ ਦੇ ਨਾਲ ਜਿਹੜੀ ਪਿੱਛੇ ਆ ਗਰਾਊਂਡ ਦੇਖੀ ਆ ਆਪਾਂ, ਜਿੱਥੇ ਜਿਹੜਾ ਵਿਵਾਦ ਪਿਆ ਸੀਗਾ, ਉਹ ਗਰਾਊਂਡ ਦੇ ਵਿੱਚ ਜਿਹੜੀ ਜਗ੍ਹਾ ਖਾਲੀ ਆ, ਇਹਨਾਂ ਨੇ ਇੱਕ ਮਤਾ ਜਿਹੜਾ ਆ 4/4/2025 ਨੂੰ ਜਿਹੜਾ ਮਤਾ ਇੱਥੇ ਦੇ ਜਿਹੜੇ ਸਰਪੰਚ ਆ ਤੇ ਨਾਲ ਜਿਹੜੇ ਤਿੰਨ ਚਾਰ ਜਿਹੜੇ ਪੰਚ ਆ, ਉਹਨਾਂ ਨੇ ਮਤਾ ਪਾਇਆ ਵੀ ਜਿਹੜੀ ਇਹ ਜਗ੍ਹਾ ਜਿਹੜੀ ਆ, ਇਹ ਗੈਰ ਮੁਮਕਿਨ ਜਿਹੜੀ ਜਗ੍ਹਾ ਆ, ਵੀ ਜਿਹੜੀ ਇਹ ਪਲੇ ਗਰਾਊਂਡ ਦੇ ਨਾਂ ਤੇ ਦਰਜ ਹੈ। ਪਰ ਇੱਥੋਂ ਸਾਥੀਆਂ ਤੋਂ ਪਤਾ ਲੱਗਾ ਵੀ ਜਿਹੜੀ ਇਹ ਜਗ੍ਹਾ ਆ ਜਿਹੜੀ ਉਹ ਫਰਦਾਂ ਦੇ ਵਿੱਚ ਜਗਤ ਗੁਰੂ ਰਵਿਦਾਸ ਮਹਾਰਾਜ ਦੇ ਨਾਂ ਤੇ ਜਿਹੜੀ ਦਰਜ, ਉਹ ਜਿਹੜਾ ਨੰਬਰ 57 57 5743 ਜਿਹੜਾ ਖਸਰਾ ਨੰਬਰ ਆ, ਉਹ ਬੋਲਦੀ ਆ। ਸੋ ਪੂਰਾ ਮਤਾ ਜਦੋਂ ਪੜ੍ਹਿਆ, ਇੱਕ ਚੀਜ਼ ਧਿਆਨ 'ਚ ਲਿਆਂਦੀ ਆ ਵੀ ਜਿਹੜਾ ਸਰਪੰਚ ਦੀ ਮਨਸ਼ਾ ਦੇਖੋ ਵੀ ਜਿਹੜਾ ਅਸੀਂ ਬੜਾ ਸਤਿਕਾਰ ਨਾਲ ਕਹਿੰਦੇ ਆ, ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਦਾ ਨਾਮ ਸੰਬੋਧਿਤ ਕਰਦੇ ਆ, ਤੇ ਇਹਨੇ ਮਤੇ ਦੇ ਵਿੱਚ ਲਿਖਿਆ ਵੀ ਜਿਹੜਾ ਗੁਰਦੁਆਰਾ ਸਾਹਿਬ ਰਵਿਦਾਸ, ਇਕੱਲਾ ਰਵਿਦਾਸ ਲਿਖਿਆ ਨੇ, ਨਾ ਉਹਨਾਂ ਨਾਲ ਗੁਰੂ ਲਾਇਆ, ਨਾ ਜਗਤ ਗੁਰੂ ਲਾਇਆ, ਨਾ ਸਤਿਗੁਰੂ ਲਾਇਆ। ਉਹਦੀ ਮਨਸ਼ਾ ਦੇਖੋ ਬੰਦੇ ਸਰਪੰਚ ਦੀ ਵੀ ਜਿਹੜਾ ਸੈਕਟਰੀ ਨੇ ਚਾਹੇ ਮਤਾ ਪੜ੍ਹਿਆ, ਪਰ ਉਸ ਤੋਂ ਬਾਅਦ ਸੈਕਟਰੀ ਦੇ ਮਤੇ ਤੋਂ ਪਾਉਣ ਤੋਂ ਬਾਅਦ ਸਰਪੰਚ ਦੀ ਜ਼ਿੰਮੇਵਾਰੀ ਬਣਦੀ ਕਿ ਉਹ ਮੁਖੀਆ ਉਹ ਆ ਵੀ ਪੂਰਾ ਮਤਾ ਪੜ੍ਹ ਕੇ, ਕਿਉਂਕਿ ਇਹ ਪੰਚਾਂ ਦੀ ਜ਼ਿੰਮੇਵਾਰੀ ਨਹੀਂ ਹੁੰਦੀ, ਇਹ ਸਰਪੰਚ ਦੀ ਜ਼ਿੰਮੇਵਾਰੀ ਹੁੰਦੀ ਆ ਵੀ ਮਤੇ ਨੂੰ ਪੂਰਾ ਪੜ੍ਹਨਾ ਵੀ ਇਹ ਮਤੇ ਵਿੱਚ ਕੀ ਲਿਖਿਆ। ਸਾਡੀ ਜਿਹੜੀ ਆਸਥਾ ਨੂੰ ਇਹਨੇ ਠੇਸ ਪਹੁੰਚਾਈ ਜੇ ਤੇ ਇਕੱਲਾ ਰਵਿਦਾਸ ਮਹਾਰਾਜ ਲਿਖਿਆ, ਇਹਨਾਂ ਨੇ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਲਿਖਿਆ। ਇਹਦੇ ਉੱਪਰ ਜਿਹੜੀ ਗੁਰੂ ਰਵਿਦਾਸ ਟਾਈਗਰ ਫੋਰਸ ਵੱਲੋਂ, ਹੋਰ ਜਥੇਬੰਦੀ ਵੱਲੋਂ ਅਤੇ ਸਮੁੱਚੇ ਸੰਤ ਸਮਾਜ ਵੱਲੋਂ ਵੀ ਅਤੇ ਸਾਰਿਆਂ ਨੂੰ ਨਾਲ ਲੈ ਕੇ ਜਿਹੜਾ ਇੱਥੇ ਉੱਪਰ ਬੇਅਦਬੀ ਦਾ ਜਿਹੜਾ ਪਰਚਾ ਆਇਆ, ਜਿਹੜਾ ਸਾਡੀ ਧਾਰਮਿਕ ਆਸਥਾ ਨੂੰ ਠੇਸ ਪਹੁੰਚੀ ਆ, ਉਹ 24 ਘੰਟਿਆਂ ਦੇ ਵਿੱਚ ਜਿਹੜਾ ਇੱਥੇ ਸਰਪੰਚ ਤੇ ਅਤੇ ਜਿਨ੍ਹਾਂ ਨੇ ਸਾਈਨ ਕੀਤੇ ਤੇ ਜਿਹੜੇ ਸੈਕਟਰੀ ਨੇ ਸਾਈਨ ਕੀਤੇ, ਉਹ ਆਪਾਂ ਮੁਕੱਦਮਾ ਦਰਜ ਕਰਾਂਗੇ।